ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਤਿੱਤੀ ਗੌੜੀ ਮਹੱਲਾ ਪੰਜਵਾਂ ਸਲੋਕ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਜਲਥਲ ਮਈਲ ਪੂਰੇ ਆ ਸੁਆਮੀ ਸਿਰਜਨਹਾਰ ਅਨੁਕੁਪਾਦ ਹੋਏ ਪਸਰਿਆ ਨਾਨਕ ਏਕੰਕਾਰ ਪੌੜੀ ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਈ ਗੋਨ ਗੋਬਿੰਦ ਗੋਪਾਲ ਪ੍ਰਭ ਸ਼ਰਨ ਪਰੋ ਹਰ ਰਾਈ ਤਾਂ ਕੀ ਆਸ ਕਲਿਆਣ ਸੁਖ ਜਾਂਤੇ ਸਭ ਕਿਛ ਹੋਈ ਚਾਰ ਕੁੰਟ ਦੇ ਦਿਸ ਪਰਮਿਓ ਤਿਸ ਬਿਨ ਅਵਰ ਨ ਕੋਈ 베ਦ ਪੁਰਾਨੋ ਸਿਮਰਤ ਸੁਣੀ ਬੋਬਿਦ ਕਰੋ ਵਿਚਾਰ ਪਤ ਤਿ ਉਦਾਰਨ ਪੈ ਹਰਨ ਸੁਖ ਸਾਗਰ ਨਿਰੰਕਾਰ ਦਾਤਾ ਭੁਗਤਾ ਦੇਨ ਹਾਰ ਤਿਸ ਬਿਨ ਅਵਰ ਨ ਜਾਇ ਜੋ ਚਾਹੀ ਸੋਈ ਮਿਲੇ ਨਾਨਕ ਹਰ ਗੁਣ ਗਾਏ ਗੋਬਿੰਦ ਜਸ ਗਾਈਏ ਹਰ ਨੀਤ ਮਿਲ ਭਜੀਐ ਸਾਧ ਸੰਗ ਮੇਰੇ ਮੀਤ ਰਹਾਉ ਸਲੋਕ ਕਰੋ ਬੰਦਨਾ ਅਨਕ ਵਾਰ ਸ਼ਰਨ ਪਰੋ ਹਰ ਰਾਈ ਪਰਮ ਕਟਿਏ ਨਾਨਕ ਸਾਧ ਸੰਗ ਦੁਤੀਆ ਭਾਉ ਮਟਾਈ ਪੌੜੀ ਦੁਤੀਆ ਦੁਰਮਤ ਦੂਰ ਕਰ ਗੁਰ ਸੇਵਾ ਕਰ ਨੀਤ ਰਤਨ RAM ਰਤਨ ਮਨ ਤਨ ਵਸੇ ਤਜ ਕਾਮ ਕ੍ਰੋਧ ਲੋਭ ਮੀਤ ਦੁਤੀਆ ਦੁਰਮਤ ਦੂਰ ਕਰ ਗੁਰ ਸੇਵਾ ਕਰ ਨੀਤ RAM ਰਤਨ ਮਨ ਤਨ ਵਸੇ ਸਾਜ ਕਾਮ ਕ੍ਰੋਧ ਲੋਭ ਮੀਤ ਮਰਨ ਮਿਟੇ ਜੀਵਨ ਮਿਲੇ ਬਿਨ ਸਹਿ ਸਗਲ ਕਲੇਸ਼ ਆਪ ਤਜੋ ਗੋਬਿੰਦ ਭਜੋ ਪਾਉ ਪਗਤ ਪਰਵੀਸ਼ ਲਾਭ ਮਿਲੇ ਟੋਟਾ ਹਿਰੇ ਹਰ ਦਰਗੈ ਪਤਵੰਤ RAM ਨਾਮ ਤਨ ਸੰਚੁਵੈ ਸਾਚ ਸ਼ਾਹ ਭਗਵੰਤ ਉਟ ਤੇ ਬੈਠ ਤੇ ਹਰ ਪਜੋ ਸਾਧੂ ਸੰਗ ਪਰীত ਨਾਨਕ ਦੁਰਮਤ ਛੋਟ ਗਈ ਪਾਰ ਬ੍ਰਹਮ ਬਸੇ ਚੀਤ ਸਲੋਕ ਤੀਨ ਬਿਆਪੇ ਜਗਤ ਕਰੋ ਤੀਨ ਬਿਆਪੇ ਜਗਤ ਕੋ ਤੁਰਿਆ ਪਾਵੇ ਕੋਈ ਨਾਨਕ ਸੰਤ ਨਿਰਮਲ ਭਈ ਜਿਨ ਮਨ ਵਸਿਆ ਸੋਏ ਪੌੜੀ ਤ੍ਰਿਤ੍ਰਿਆ ਤ੍ਰੈ ਗੁਣ ਵਿਖੇ ਫਲ ਕਬ ਉਤਮ ਕਬ ਨੀਚ ਨਰਕ ਸੁਰਗ ਪਰਮ ਤੋ ਕਨੋ ਸਦਾ ਸੰਗਾਰੇ ਮੀਚ ਹਰਕ ਸੋਗ ਸੈਸਾ ਸੰਸਾਰ ਹਉ ਹਉ ਕਰਤ ਬਿਹਾਈ ਜਿਨ ਕੀਏ ਤਿਸੇ ਨਾ ਜਾਣਣੀ ਚਿਤਵੇ ਅਨਕ ਉਪਾਈ ਆਦ ਬਿਆਦਿ ਉਪਾਦ ਰਸ ਕਬੂ ਨਾ ਟੂਟੇ ਤਾਪ ਪਾਰ ਬ੍ਰਹਮ ਪੂਰਨ ਧਨੀ ਨਾ ਬੂਜੇ ਪ੍ਰਤਾਪ ਮਉ ਪਰਮ ਬੂਡਤ ਕਨੋ ਮਹਾਨਰਕ ਮਹਿ ਵਾਸ ਕਰ ਕਿਰਪਾ ਪ੍ਰਭ ਰਾਖ ਲਿਓ ਨਾਨਕ ਤੇਰੀ ਆਸ ਸਲੋਕ ਚਤੁਰ ਸਿਆਨਾ ਸੁਗੜ ਸੋਏ ਜਨ ਤਜਿ ਆਇ ਬਿਮਾਨ ਚਾਰ ਪਦਾਰਤ ਅਸ਼ਟ ਸਿਧ ਭਜ ਨਾਨਕ ਹਰ ਨਾਮ ਪੌੜੀ ਜੋ ਤਰਤ ਚਾਰੇ ਬੇਦ ਸੁਣ ਸੋਧਿਓ ਤਤ ਵਿਚਾਰ ਸਰਬਖੀਨ ਕਲਿਆਣ ਨਿਧਿ ਰਾਮ ਨਾਮ ਜਪਸਾਰ ਨਰਕ ਨਿਵਾਰੀ ਦੁਖ ਹਰੀ ਟੂਟੇ ਅਨਕ ਕਲੇਸ਼ ਨੀਚ ਹੁਟੇ ਜਮ ਤੇ ਛੁਟੇ ਹਰ ਕੀਰਤਨ ਪਰਵੇਸ਼ ਬਾਬਾ ਬਿਨਸੇ ਅਮਰਤ ਰਸੇ ਰੰਗ ਰਤੇ ਨਿਰੰਕਾਰ ਦੁਖ ਦਰਦ ਅਪਵਿੱਤਰਤਾ ਨਾਸੇ ਨਾਮ ਆਧਾਰ ਸੂਰਨ ਅਰਮੁ ਨਜਨ ਖੋਜਤੇ ਸੁਖ ਸਾਗਰ ਗੋਪਾਲ ਮਾ ਨਿਰਮਲ ਮੁਖ ਊਜਲਾ ਹੋਏ ਨਾਨਕ ਸਾਧ ਰਵਾਲ ਸਲੋਕ ਪੰਜ ਵਿਕਾਰ ਮਨ ਮੈਂ ਬਸੇ ਰਾਚੇ ਮਾਇਆ ਸੰਗ ਸਾਧ ਸੰਗ ਓਏ ਨਿਰਮਲਾ ਨਾਨਕ ਪ੍ਰਭ ਕੀ ਰੰਗ ਪੌੜੀ ਪੰਚਮ ਪੰਚ ਪਰਦਾਨਤੀ ਜੇ ਜਾਣਿਓ ਪਰਪੰਚ ਕੁਸਮ ਬਾਸ ਬਹੁ ਰੰਗ ਘਣੋ ਸਭ ਮਿਤਿਆ ਬਲ ਬੰਚ ਨਾ ਜਾਪੇ ਨਾ 부ਜੀਐ ਨਾ ਕਿਛ ਕਰਤ ਵਿਚਾਰ ਸੁਆਦ ਮੋਹ ਰਸ ਬੀਦਿਓ ਅਗਿਆਨ ਰਚਿਓ ਸੰਸਾਰ ਜਨਮ ਮਰਨ ਬਉਜੂਨ ਭਰਮਨ ਕਿਨੇ ਕਰਮ ਅਨੇਕ ਰਚਨ ਹਾਰ ਨਾ ਸਿਮਰਿਓ ਮਾਨਾ ਵਿਚਾਰ ਵਿਵੇਕ ਪਾਉ ਭਗਤਿ ਭਗਵਾਨ ਸੰਗ ਮਾਇਆ ਲਿਪਤ ਨ ਰੰਚ नानक बिरले पाईए जो न रचे पर पंचोक खट शास्त्र ऊचो कहे पारावार भगत सोहे गुण गावते नानक प्रभ की द्वार पौड़ी कस्टम खट शास्त्र कही सिमरत कथे अनेक ਉਤਮ ਉਚੋ ਪਾਰ ਬ੍ਰਹਮ ਗੁਣ ਯੰਤ ਨ ਜਾਣੇ ਸੇਖ ਨਾਰਦ ਮੋਨ ਜਨ ਸੁਖ ਬਿਆਸ ਜਸ ਗਾਵਤ ਗੋਬਿੰਦ ਰਸ ਗੀਦੇ ਹਰ ਸਿਉ ਬੀਦੇ ਭਗਤ ਰਚੇ ਭਗਵੰਤ ਮੋਹ ਮਾਨ ਪਰਮ ਬਿਨ ਸਿਉ ਪਾਈ ਸ਼ਰਨ ਦਿਆਲ ਜਰਨ ਕਮਲ ਮਨ ਤਨ ਬਸੇ ਦਰਸ਼ਨ ਦੇਖ ਨਿਹਾਲ ਲਾਭ ਮਿਲੇ ਟੋਟਾ ਹਿਰੇ ਸਾਰ ਸੰਗ ਲੇਵਲਾਈ ਕਾਟ ਖਜ਼ਾਨਾ ਗੁਣ ਨਿਹ ਦਹਿਰੇ ਨਾਨਕ ਨਾਮ ਧਿਆਈ ਸੋ ਲੋਕ ਸੰਤ ਮੰਡਲ ਹਰ ਜਸ ਕਥੇ ਬੋਲੇ ਸਤ ਸੁਪਾਈ ਨਾਨਕ ਮਾਨ ਸੰਤੋਖੀਆ ਇਕ ਸਿਉ ਲਿਵਲਾਈ ਪੌੜੀ ਸਤਮ ਸੰਚੋ ਨਾਮ ਤਨ ਟੂਟ ਨਾ ਜਾਏ ਭੰਡਾਰ ਸੰਤ ਸੰਗਤਿ ਮੈਂ ਪਾਈਐ ਅੰਤ ਨ ਆਪਾਰ ਵਰ ਆਪਤ ਜੋ ਗੋਬਿੰਦ ਪਜੋ ਸ਼ਰਨ ਪਰੋ ਹਰ ਰਾਈ ਦੂਖ ਹਰੇ ਪਵਜਲ ਤਰੇ ਮਨ ਚਿੰਦਿਆ ਫਲ ਪਾਈ ਆਠ ਪੈਰ ਮਨ ਹਰ ਜਪੇ ਸਫਲ ਜਨਮ ਪਰਵਾਨ ਅੰਤਰਬਾਰ ਸਦਾ ਸੰਗ ਕਰਨੀ ਹਾਰ ਪੇਸ਼ਾਨ ਸੋ ਸਾਜਣ ਸੋ ਸਖਾ ਮੀਤ ਜੋ ਹਰ ਕੀ ਮਤ ਦੀ ਨਾਨਕ ਇਸ ਬਲਹਾਰਨੀ ਹਰ ਹਰ ਨਾਮ ਜਪੇ ਸੋ ਲੋਕ ਆਟ ਪੈਰ ਗੁਨ ਗਾਈਐ ਤਦਿਐ ਵਰਜ ਜੰਜਾਲ ਜਮ ਕੰਕਰ ਜੋ ਨਾਸਕੀ ਨਾਨਕ ਪ੍ਰਭੂ ਦਿਆਲ ਪੌੜੀ ਅਸ਼ਟਮੀ ਅਸ਼ਟ ਸਿਦ ਨਵ ਨਿਦ ਸਗਲ ਪਦਾਰਥ ਪੂਰਨ ਬੁੱਧ ਕਵਲ ਪ੍ਰਗਾਸ ਸਦਾ ਆਨੰਦ ਨਿਰਮਲ ਰੀਤ ਨਰੋਤਰਮੰਤ ਸਗਲ ਧਰਮ ਪਵਿੱਤਰ ਸ਼ਿਨਾਨ ਸਭ ਮੈਂ ਊਚ ਬਸੇਖ ਗਿਆਨ ਹਰ ਹਰ ਭਜਨ ਪੂਰੇ ਗੁਰ ਸੰਗ ਜਪ ਤਰੀਏ ਨਾਨਕ ਨਾਮ ਰੰਗ ਸਲੋਕ ਨਰੈਨ ਨਾ ਸਿਮਰੇ ਓ ਮੋਇ ਸਵਾਦ ਬੇਕਾਰ ਨਾਨਕ ਨਾਮ ਬਸਾਰਿਆ ਨਰਕ ਸੁਰਗ ਅਵਤਾਰ ਪੌੜੀ ਨੌਵੀਂ ਨਵੇਂ ਸ਼ਿਦਰ ਅਪਵੀਤ ਹਰ ਨਾਮ ਨਜਪੇ ਕਰਤ ਬਪਰੀਤ ਪਰ ਤਰੇ ਰਮੇ ਬਕੀ ਸਾਧ ਨਿੰਦ ਕਰਨ ਨਾ ਸੁਣੀ ਹਰ ਜਸ ਬਿੰਦ ਇਰੇ ਪਰ ਦਰਬ ਉਦਰ ਕਹਿ ਤਾਈ ਅਗਨ ਨਾ ਨਿਵਰੇ ਤ੍ਰਿਸ਼ਨਾ ਨਾ ਬੁਝਾਈ ਹਰ ਸੇਵਾ ਬਿਨ ਇਹ ਫਲ ਲਾਗੀ ਨਾਨਕ ਪ੍ਰਭ ਇਸਰਤ ਮਾਰੇ ਜਮੇ ਆ ਭਾਗੇ ਸਲੋਕ 10 ਦਿਸ ਖੋਜਤ ਮੈਂ ਫਿਰਿਓ ਜਤ ਦੇਖੋ ਤਤ ਸੋਈ ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਈ ਪੌੜੀ ਦਸਮੀ ਦਸ ਦਵਾਰ ਬਸ ਕੀਨੇ ਮਨ ਸੰਤੋਖ ਨਾਮ ਜਪ ਲੀਨੇ ਕਰਨੀ ਸੁਣੀਐ ਜਸ ਗੋਪਾਲ ਨੈਨੀ ਪੇਖਤ ਸਾਦ ਦਿਆਲ ਰਸਨਾ ਗੁਣ ਗਾਵੇ ਬੇਅੰਤ ਮਨ ਵਿੱਚ ਮਨ ਮੈਂ ਚਿਤਵੇ ਪੂਰਨ ਭਗਵੰਤ ਹਸਤ ਚਰਨ ਸੰਤ ਟਹਿਲ ਕਮਾਈਐ ਨਾਨਕ ਇਹ ਸੰਜਮ ਪ੍ਰਭ ਕਿਰਪਾ ਪਾਈਐ ਸਲੋਕ ਏ ਕੋਈ ਇੱਕ ਬਿਖਾਨੀ ਐ ਬਿਰਲਾ ਜਾਣੇ ਸੁਆਦ ਗੁਣ ਗੋਬਿੰਦ ਨਾ ਜਾਣੀ ਐ ਨਾਨਕ ਸਭ ਬਿਸਮਾਦ ਪਾਉੜੀ ਏਕਾਦਸੀ ਨਿਗਟ ਪੇਖੋ ਹਰਿ ਰਾਮ ਇੰਦਰੀ ਬਸ ਕਰ ਸੁਨੋ ਹਰ ਨਾਮ ਮਨ ਸੰਤੋਖ ਸਰਬ ਜੀ ਦਇਆ ਇਨੋ ਬਿਦ ਬਰਤ ਸੰਪੂਰਨ ਭਇਆ ਧਾਵਤ ਮਨ ਰਾਖੀ ਇਕ ਠਾਈ ਮਨ ਤਾਂ ਸ਼ੁੱਧ ਜਪਤ ਹਰ ਨਾਈ ਸਭ ਮੈਂ ਪੂਰ ਰਹੇ ਪਾਰ ਬ੍ਰਹਮ ਨਾਨਕ ਹਰ ਕੀਰਤਨ ਕਰ ਅਟਲ ਏ ਧਰਮ ਸ਼ਲੋਕ ਦੁਰਮਤ ਹਰੀ ਸੇਵਾ ਕਰੀ ਭੇਟੇ ਸਾਧ ਕ੍ਰਿਪਾਲ ਨਾਨਕ ਪ੍ਰਭ ਸਿਓ ਮਿਲ ਰਹੀ ਬਿਨ ਸੇ ਸਗਲ ਜੰਜਾਲ ਪੌੜੀ ਦਵਾ ਦਸੀ ਦਾਨ ਨਾਮ ਇਸਨਾਨ ਹਰ ਕੀ ਭਗਤ ਕਰੋ ਤਜ ਮਾਨ ਔਰ ਅਮਰਤ ਪਾਨ ਕਰੋ ਸਾਧ ਸੰਗ ਮਾਨ ਤ੍ਰਿਪਤਾ ਸੇ ਕੀਰਤਨ ਪ੍ਰਭ ਰੰਗ ਕੋਮਲ ਬਾਣੀ ਸਭ ਕੋ ਸੰਤੋਖ ਹੈ ਪੰਜ ਪੂ ਆਤਮਾ ਹਰ ਨਾਮ ਰਸ ਪੋਖੈ ਗੁਰ ਪੂਰੇ ਤੇ ਏ ਨੀ ਚੋ ਪਾਈਐ ਨਾਨਕ RAM ਰਮਤ ਫਿਰ ਜੋ ਨ ਆਈਐ ਸਲੋਕ ਤੀਨ ਗੁਨਾਮ ਵਿਆਪਿਆ ਪੂਰਨ ਹੋਤ ਨ ਕਾਮ ਪਤ ਦਿਉ ਦਾਰਨ ਮਨਵਸੇ ਨਾਨਕ ਛੂਟੇ ਨਾਮ ਪੌੜੀ ਤਰ ਉਦਸੀ ਤੀਨ ਤਾਪ ਸੰਸਾਰ ਆਵਤ ਜਾਤ ਨਰਕ ਅਵਤਾਰ ਹਰ ਹਰ ਭਜਨ ਨਾਮ ਮਨ ਮੈਂ ਆਇਓ ਸੁਖ ਸਾਗਰ ਪ੍ਰਭ ਨਿਮਕ ਨਾ ਗਾਇਓ ਹਰਕ ਸੋਗ ਕਾਦੀ ਕਰ 바ਦਿਓ दीर्घ रोग माया असदियो दिने विकार करत शर्म पायो नैनी नींद स्वप्न बरडायो हर विसरत होवत ए हाल शरण नानक प्रभु पुरख दयाल श्लोक चार कुंट 14 भवन सगल व्यापत राम नानक ऊन ना देखी है ਪੂਰਨਤਾ ਕੇ ਕਾਮ ਪੌੜੀ 14 ਚਾਰ ਕੁੰਟ ਪ੍ਰਭ ਆਪ ਸਗਲ ਭਵਨ ਪੂਰਨ ਪ੍ਰਤਾਪ ਦਸੇ ਦਿਸ਼ਾ ਰਵਿਆ ਪ੍ਰਭ ਏਕ ਤਰਨ ਆਕਾਸ਼ ਸਭ ਮੈਂ ਪ੍ਰਭ ਪੀਕ ਯਲ ਥਲ ਬਨ ਪਰਬਤ ਪਤਾਲ ਪਰਮੇਸ਼ਵਰ ਵਰ ਤੇ ਬਸੇ ਦਿਯਾਲ ਸੁਖਮ ਅਸਤੂਲ ਸਗਲ ਭਗਵਾਨ ਨਾਨਕ ਗੁਰਮੁਖ ਬ੍ਰਹਮ ਵਿਸ਼ਾਨ ਸਲੋਕ ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ ਸੰਤ ਪ੍ਰਸਾਦੀ ਪੈ ਮਿਟੇ ਨਾਨਕ ਬਿਨਸੀ ਚਿੰਦ ਔੜੀ ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ ਮਨਤਾ ਨਸੀ ਤਲ ਸ਼ਾਂਤ ਸਹਿਜ ਲਗਾ ਪ੍ਰਭ ਕੀ ਸੇਵ ਮਨਤਾ ਨਸੀ ਤਲ ਸ਼ਾਂਤ ਸਹਿਜ ਲਗਾ ਪ੍ਰਭ ਕੀ ਸੇਵ ਟੁੱਟੇ ਬੰਧਨ ਬਹੁ ਬਿਕਾਰ ਸਫਲ ਪੂਰਨ ਤਾਂ ਕੇ ਕਾਮ ਦੁਰਮਤ ਮਿਟੀ ਹੋਮੇ ਛੁਟੀ ਸਿਮਰਤ ਹਰ ਕੋ ਨਾਮ ਸ਼ਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਮਨ ਆਪ ਤਰਿਆ ਕੁਟਾਂ ਬਸਿਉ ਗੁਣ ਗੋਬਿੰਦ ਪ੍ਰਭ ਰਮਣ ਹਰ ਕੀ ਟੈਲ ਕਮਾਵਣੀ ਜਪੀਐ ਪ੍ਰਭ ਕਾ ਨਾਮ ਗੁਰਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ ਸਲੋਕ ਪੂਰਨ ਕਬੂ ਨਾ ਡੋਲਤਾ ਪੂਰਾ ਕੀਆ ਪ੍ਰਭ ਆਪ ਦੇਨ ਦੇਨ ਚੜੇ ਸਵਾਇਆ ਨਾਨਕ ਹੋਤ ਨਾ ਘਾਟ ਪੌੜੀ ਪੂਰਨਮਾ ਪੂਰਨ ਪ੍ਰਭ ਏਕ ਕਰਨ ਕਾਰਨ ਸਮਰਥ ਜੀ ਜੰਤ ਦਿਆਲ ਪੁਰਖ ਸਭ ਉਪਰ ਜਾ ਕਾ ਹੱਥ ਗੋਣ ਨਿਦਾਨ ਗੋਬਿੰਦ ਗੁਰ ਕੀਆ ਜਾ ਕਾ ਹੋਈ ਅੰਤਰ ਜਾਮੀ ਪ੍ਰਭ ਸੁਜਾਨ ਅਲਕ ਨਰੰਜਨ ਸੋਈ ਪਾਰ ਬ੍ਰਹਮ ਪਰਮੇਸ਼ਰੋ ਸਭ ਵਿਦ ਗਿਆਨ ਹਾਰ ਸੰਤ ਸਹਾਈ ਸ਼ਰਨ ਜੋਗ ਆਠ ਪੈਰ ਨਮਸਕਾਰ ਅਗੱਤ ਕਥਾ ਨਾ 부ਜੀਐ ਸਿਮਰੋ ਹਰ ਕੇ ਚਰਨ ਪਤ ਤਯ ਉਦਾਰਨ 나ਥ 나ਥ ਨਾਨਕ ਪ੍ਰਭ ਕੀ ਸ਼ਰਨ ਸਲੋਕ ਦੁਖ ਬਿਨਸੀ ਸਈ ਸਾ ਗਿਓ ਸ਼ਰਨ ਗਹੀ ਹਰ ਰਾਈ ਮਨ ਜਿੰਦੇ ਫਲ ਪਾਇਆ ਨਾਨਕ ਹਰ ਗੁਣ ਗਾਈ ਪੌੜੀ ਕੋਈ ਗਾਵੇ ਕੋ ਸੁਣੇ ਕੋਈ ਕਰੇ ਵਿਚਾਰ ਕੋ ਅਪਦੇਸੇ ਕੋ ਦ੍ਰਿੜੈ ਤਿਸ ਕਾ ਹੋਏ ਓਦਾਰ ਕਿਲ ਬਿਖ ਕਾਟੇ ਹੋਏ ਨਿਰਮਲਾ ਜਨਮ ਜਨਮ ਮਲ ਜਾਈ ਹਲਤ ਪਲਤ ਮੁਖ ਊਜਲਾ ਨਾ ਪੋਹੀ ਤਿਸ ਮਾਈ ਹਲਤ ਪਲਤ ਮੁਖ ਊਜਲਾ ਨਾ ਪੋਹੀ ਤਿਸ ਮਾਈ ਸੋ ਸੁਰਤਾ ਸੋ ਬੈਸਨੋ ਸੋ ਗਿਆਨੀ ਤਨਵੰਤ ਸੋ ਸੂਰਾ ਕਲਵੰਤ ਸੋਏ ਜੋ ਨ ਪਾਜੀਆ ਭਗਵੰਤ ਕਤਰੀ ਬ੍ਰਾਹਮਣ ਸ਼ੂਦ ਬੈਸ ਉਦਰੈ ਸਿਮਰ ਚੰਡਾਲ ਜੇ ਨ ਜਾਣਿਓ ਪ੍ਰਭ ਆਪਣਾ ਨਾਨਕ ਤਿਸੇ ਰਵਾਲ ਪੌੜੀ ਕੋਈ ਗਾਵੇ ਕੋ ਸੁਣੈ ਕੋਈ ਕਰੇ ਵਿਚਾਰ ਕੋ ਅਪਦੇਸੇ ਕੋ ਦ੍ਰਿੜੈ ਤਿਸ ਕਾ ਹੋਈ ਉਦਾਰ ਕਲੇਬਿਕ ਕਾਟੇ ਹੋਏ ਨਿਰਮਲਾ ਜਨਮ ਜਨਮ ਮਲ ਜਾਈ ਹਰਦੋ ਪਲਤ ਮੁਖ ਊਜਲਾ ਨਾ ਪੋਹੀ ਤਿਸ ਮਾਈ ਸੋ ਸੁਰਤਾ ਸੋ ਬੈਸਣੋ ਸੋ ਗਿਆਨੀ ਤਣਵੰਤ ਸੋ ਸੁਰਾ ਕਲਵੰਤ ਸੋਈ ਜਿਨ ਭਜਿਆ ਭਗਵੰਤ ਕਤਰੀ ਬ੍ਰਾਹਮਣ ਸ਼ੂਦ ਬੈਸ ਉਦਰੇ ਸਿਮਰ ਚੰਡਾਲ ਜਿਨ ਜਾਣਿਓ ਪ੍ਰਭ ਆਪਣਾ ਨਾਨਕ ਤਿਸੇ ਰੁਵਾਲ ਵਾਹੀ ਗੁਰਜੀਕਾ ਖਾਲਸਾ ਵਾਹੀ ਗੁਰਜੀ ਕੀ ਫਤ